Thank you Jesus. ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਰੋਮੀਆਂ ਦੀ ਕਿਤਾਬ ਉਹਦਾ 15 ਨੰਬਰ ਅਧਿਆਇ, ਉਹਦੀ 13 ਨੰਬਰ ਪੰਕਤੀ ਦੇ ਵਿੱਚ ਆਪਾਂ ਇਦਾਂ ਵੇਖਦੇ ਹਾਂ, ਲਿਖਿਆ, ਹੁਣ ਆਸਾ ਦਾ ਪਰਮੇਸ਼ਵਰ ਤੁਹਾਨੂੰ ਨਿਹਚਾ ਕਰਨ ਦੇ ਵਸੀਲੇ ਨਾਲ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦੇਵੇ, ਭਈ ਤੁਸੀਂ ਪਵਿੱਤਰ ਆਤਮਾ ਦੀ ਸਮਰੱਥ ਨਾਲ ਆਸਾ ਵਿੱਚ ਵਧਦੇ ਜਾਓ। ਹਾਲੇਲੂਇਆ। ਕਹਿੰਦਾ ਹੁਣ ਆਸਾ ਦਾ ਪਰਮੇਸ਼ਵਰ, ਆਸਾ ਦਾ ਪਰਮੇਸ਼ਵਰ ਮਤਲਬ ਜਿਹੜਾ ਤੁਹਾਡੀ ਆਸ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ, ਜਿਹੜੀ ਉਮੀਦ ਤੁਸੀਂ ਪਰਮੇਸ਼ਵਰ ਤੋਂ ਕੀਤੀ, ਉਸ ਉਮੀਦ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ। ਕਹਿੰਦਾ ਹੁਣ ਉਮੀਦ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਤੁਹਾਨੂੰ ਨਿਹਚਾ ਕਰਨ ਦੇ ਵਸੀਲੇ ਨਾਲ, ਜਿਹੜੀ ਤੁਸੀਂ ਨਿਹਚਾ ਕੀਤੀ ਹੈ, ਜਿਹੜਾ ਵਿਸ਼ਵਾਸ ਲੈ ਕੇ ਤੁਸੀਂ ਅੱਜ ਇਸ ਜਗ੍ਹਾ ਤੇ ਬੈਠੇ ਹੋ, ਤੁਹਾਡੇ ਵਿਸ਼ਵਾਸ ਕਰਨ ਦੇ ਵਸੀਲੇ ਨਾਲ, ਤੁਹਾਡੀ ਨਿਹਚਾ ਦੇ ਵਸੀਲੇ ਨਾਲ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦੇਵੇ। ਹਾਲੇਲੂਇਆ। ਸਾਰੇ ਆਨੰਦ ਦੇ ਨਾਲ। ਸਿਰਫ ਬਿਮਾਰੀ ਤੋਂ ਸ਼ਿਫਾ ਪਾਉਣ ਦਾ ਆਨੰਦ ਨਹੀਂ ਕਿ ਸਰੀਰ ਤਾਂ ਖਾ ਨਹੀਂ ਸਕਦਾ, ਨਿਆਣੇ ਤਾਂ ਹੈਗੇ ਆ ਪਰ ਆਖੇ ਨਹੀਂ ਲੱਗਦੇ, ਪੈਸਾ ਤਾਂ ਬਹੁਤ ਆ ਪਰ ਨਿਆਣੇ ਨਹੀਂ ਹੈਗੇ। ਕਈ ਤਰ੍ਹਾਂ ਦੀਆਂ ਗੁੰਝਲਾਂ ਆ ਜੀਵਨ ਦੇ ਵਿੱਚ, ਕਈ ਤਰ੍ਹਾਂ ਦੇ ਦੁੱਖ ਆ, ਕਈ ਤਰ੍ਹਾਂ ਦਾ ਖਾਲੀਪਨ ਆ, ਪਰ ਅੱਜ ਪ੍ਰਭੂ ਦਾ ਵਚਨ ਕੀ ਕਹਿੰਦਾ? ਤੁਹਾਡੇ ਨਿਹਚਾ ਕਰਨ ਦੇ ਵਸੀਲੇ, ਤੁਹਾਡੇ ਵਿਸ਼ਵਾਸ ਕਰਨ ਦੇ ਵਸੀਲੇ ਦੇ ਨਾਲ ਪਰਮੇਸ਼ਵਰ ਤੁਹਾਨੂੰ ਸਾਰੇ ਆਨੰਦ ਨਾਲ ਤੇ ਸ਼ਾਂਤੀ ਨਾਲ ਭਰ ਦੇਵੇ। ਹਾਲੇਲੂਇਆ। ਜਿੰਨੀ ਦੇਰ ਤੱਕ ਘਰ ਦੇ ਵਿੱਚ ਖਾਣ ਨੂੰ ਨਹੀਂ ਆ, ਮਨ ਸ਼ਾਂਤ ਹੋ ਸਕਦਾ ਆ? ਜੇ ਤੁਹਾਡੇ ਸਿਰ ਤੇ ਕਰਜ਼ਾ ਚੜਿਆ ਆ, ਮਨ ਸ਼ਾਂਤ ਹੋ ਸਕਦਾ ਆ? ਜੇ ਔਲਾਦ ਹੈ ਨਹੀਂ, ਮਨ ਸ਼ਾਂਤ ਹੋ ਸਕਦਾ? ਜੇ ਔਲਾਦ ਹੈਗੀ ਪਰ ਆਖੇ ਨਹੀਂ ਲੱਗਦੀ, ਫੇਰ ਮਨ ਸ਼ਾਂਤ ਹੋ ਸਕਦਾ? ਜੇ ਘਰ ਵਿੱਚ ਕਲੇਸ਼ ਆ, ਭਾਵੇਂ ਮਹਿਲ ਦੇ ਵਿੱਚ ਤੁਸੀਂ ਰਹਿੰਦੇ ਹੋਵੋ, 36 ਪ੍ਰਕਾਰ ਦੇ ਵਿਅੰਜਨ ਪਦਾਰਥ ਭੋਜਨ ਤੁਹਾਡੇ ਅੱਗੇ ਰੱਖੇ ਹੋਏ ਹੋਣ, ਕੀ ਤੁਹਾਡਾ ਮਨ ਸ਼ਾਂਤ ਹੋਏਗਾ? ਨਹੀਂ। ਪਰ ਇੱਕ ਸ਼ਬਦ ਸ਼ਾਂਤੀ, ਪਰਮੇਸ਼ਵਰ ਤੁਹਾਨੂੰ ਸ਼ਾਂਤੀ ਨਾਲ ਭਰ ਦਵੇ, ਪਰਮੇਸ਼ਵਰ ਤੁਹਾਨੂੰ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦੇਵੇ। ਤੁਹਾਨੂੰ ਪਤਾ ਤੁਹਾਡੀ ਹਰ ਸਮੱਸਿਆ ਦਾ ਹੱਲ ਇਸ ਆਇਤ ਦੇ ਵਿੱਚ ਆ।
ਹਾਲੇਲੂਇਆ। ਸਾਰਾ ਆਨੰਦ ਕਦੋਂ ਹੋਊਗਾ? ਜਦੋਂ ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ, ਉਦੋਂ ਸਾਰਾ ਹੀ ਆਨੰਦ ਆ ਜਾਣਾ ਹੈ। ਹਾਲੇਲੂਇਆ। ਜਦੋਂ ਸਾਰੇ ਮਸਲੇ ਹੱਲ ਹੋ ਗਏ, ਉਦੋਂ ਸਾਰੀ ਸ਼ਾਂਤੀ ਵੀ ਆ ਜਾਣੀ ਹੈ। ਹਾਲੇਲੂਇਆ। ਤਾਂ ਹੁਣ ਇੱਥੇ ਕੀ ਕਹਿੰਦਾ? ਹੁਣ ਆਸਾ ਦਾ ਪਰਮੇਸ਼ਵਰ, ਆਸਾ ਦੇ ਪਰਮੇਸ਼ਵਰ ਦਾ ਮਤਲਬ ਕੀ ਆ? ਉਮੀਦ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ। ਜਿਹੜੀ ਆਸ ਅਸੀਂ ਲੈ ਕੇ ਆਏ ਆ, ਜਿਹੜੀ ਮੁਰਾਦ ਅਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਲੈ ਕੇ ਆਏ ਆ, ਉਸ ਆਸ ਨੂੰ, ਉਸ ਮੁਰਾਦ ਨੂੰ, ਉਸ ਹੋਪ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ, ਉਹ ਨਿਹਚਾ ਜਿਹੜੀ ਅਸੀਂ ਉਹਦੇ ਤੇ ਕੀਤੀ ਆ, ਉਹ ਵਿਸ਼ਵਾਸ ਜਿਹੜਾ ਅਸੀਂ ਉਹਦੇ ਤੇ ਕੀਤਾ, ਉਹਦੇ ਕਰਕੇ, ਉਹਦੇ ਵਸੀਲੇ ਉਹ ਸਾਨੂੰ ਆਨੰਦ ਦੇ ਨਾਲ ਤੇ ਸ਼ਾਂਤੀ ਦੇ ਨਾਲ ਭਰੇਗਾ। ਹਾਲੇਲੂਇਆ। ਜੇ ਤੁਸੀਂ ਸੱਚੀ ਅੱਜ ਆਸ ਰੱਖ ਕੇ ਆਏ ਆ ਵੀ ਅੱਜ ਮੈਂ ਚੰਗਾ ਹੋ ਜਾਣਾ ਆ, ਜੇ ਤੁਸੀਂ ਆਸ ਰੱਖ ਕੇ ਆਏ ਆ ਕਿ ਅੱਜ ਮੈਂ ਬਰਕਤ ਲੈ ਕੇ ਜਾਵਾਂਗਾ, ਜੇ ਤੁਸੀਂ ਆਪਣੇ ਪਰਮੇਸ਼ਵਰ ਤੇ ਆਸ ਰੱਖੀ, ਉੱਥੋਂ ਮੈਨੂੰ ਮਿਲ ਜਾਣਾ ਆ, ਉੱਥੋਂ ਮੈਂ ਚੰਗਾ ਹੋ ਜਾਣਾ ਆ, ਉੱਥੇ ਮੇਰੀ ਪ੍ਰਾਰਥਨਾ ਸੁਣੀ ਜਾਣੀ ਆ, ਔਰ ਸੱਚੀ ਤੁਹਾਡੇ ਅੰਦਰ ਵਿਸ਼ਵਾਸ ਆ, ਤੇ ਅੱਜ ਤੁਸੀਂ ਖਾਲੀ ਹੱਥ ਨਹੀਂ ਜਾਓਗੇ। ਅੱਜ ਤੁਸੀਂ ਖਾਲੀ ਹੱਥ ਨਹੀਂ ਜਾਓਗੇ। ਅੱਜ ਤੁਸੀਂ ਭਰਪੂਰ ਹੋ ਕੇ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਨੂੰ ਤਸੱਲੀ ਦੇ ਰਿਹਾ ਹੈ। ਹਾਲੇਲੂਇਆ। ਇਹ ਤਸੱਲੀ ਕਿਸੇ ਮਨੁੱਖ ਦੇ ਵੱਲੋਂ ਨਹੀਂ ਆ। ਕਹਿੰਦਾ ਤੇਰਾ ਵਚਨ ਮੈਨੂੰ ਤਸੱਲੀ ਦਿੰਦਾ ਆ। ਹਾਲੇਲੂਇਆ। ਕਹਿੰਦਾ ਜਦੋਂ ਮੈਂ ਉਦਾਸ ਹੁੰਨਾ, ਤੇਰਾ ਵਚਨ ਮੈਨੂੰ ਤਸੱਲੀਆਂ ਦਿੰਦਾ ਆ। ਕਹਿੰਦਾ ਆਨੰਦ ਤੇ ਸ਼ਾਂਤੀ ਨਾਲ ਭਰ ਦੇਵੇ ਭਈ ਤੁਸੀਂ ਪਵਿੱਤਰ ਆਤਮਾ ਦੀ ਸਮਰੱਥ ਨਾਲ ਆਸਾ ਵਿੱਚ ਵਧਦੇ ਜਾਓ। ਕਿਉਂ ਸਾਨੂੰ ਭਰਪੂਰ ਕਰਨਾ ਚਾਹੁੰਦਾ ਆ? ਤਾਂ ਜੋ ਅਸੀਂ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ, ਪਵਿੱਤਰ ਆਤਮਾ ਦੇ ਬਲ ਨਾਲ, ਪਵਿੱਤਰ ਆਤਮਾ ਦੇ ਜ਼ੋਰ ਦੇ ਨਾਲ ਹੋਰ ਵੀ ਸਾਡੀ ਆਸ ਵਧਦੀ ਜਾਵੇ। ਸਾਡੀ ਆਸ ਕਦੋਂ ਵੱਧਦੀ ਹੈ? ਜਦੋਂ ਸਾਡੀ ਪਹਿਲੀ ਆਸ ਪੂਰੀ ਹੋ ਜਾਂਦੀ ਹੈ। ਜਦੋਂ ਸਾਨੂੰ ਮੰਨ ਲਓ ਕਿ ਆਪਾਂ ਕੈਨੇਡਾ ਨੂੰ ਜਾਣਾ ਹੈ, ਅਮਰੀਕਾ ਨੂੰ ਜਾਣਾ ਹੈ, ਜਦੋਂ ਸਾਡਾ ਪਾਸਪੋਰਟ ਬਣ ਜਾਂਦਾ ਆ, ਜਦੋਂ ਪਾਸਪੋਰਟ ਨਹੀਂ ਸੀ, ਜਦੋਂ ਪਾਸਪੋਰਟ ਬਣ ਗਿਆ, ਸਾਡੀ ਆਸ ਵੱਧ ਗਈ। ਜਦੋਂ ਸਪਾਂਸਰਸ਼ਿਪ ਆ ਗਈ, ਬਾਹਰੋਂ ਕਿਸੇ ਨੇ ਸੱਦਾ ਭੇਜ ਦਿੱਤਾ, ਥੋੜੀ ਜਿਹੀ ਹੋਰ ਆਸ ਵੱਧ ਗਈ।
ਜੇ ਪੈਸਿਆਂ ਦਾ ਇੰਤਜ਼ਾਮ ਹੋ ਜਾਵੇ, ਫੇਰ ਹੋਰ ਵੱਧ ਗਈ। ਜਿਵੇਂ ਜਿਵੇਂ ਕੰਮ ਹੁੰਦਾ ਜਾਂਦਾ ਆ, ਆਸ ਵੱਧਦੀ ਜਾਂਦੀ ਆ। ਤੁਹਾਨੂੰ ਆਨੰਦ ਤੇ ਸ਼ਾਂਤੀ ਦੇ ਨਾਲ ਭਰ ਦਵੇ, ਤਾਂ ਜੋ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਤੁਹਾਡੀ ਆਸ ਹੋਰ ਵੱਧਦੀ ਜਾਵੇ। ਤੁਹਾਡੇ ਕੰਮ ਹੁੰਦੇ ਜਾਣ ਤੇ ਤੁਹਾਡੀ ਆਸ ਪਰਮੇਸ਼ਵਰ ਦੇ ਉੱਤੇ ਵੱਧਦੀ ਜਾਵੇ। ਜਿਨ੍ਹਾਂ ਨੇ ਅੱਜ ਗਵਾਹੀਆਂ ਦਿੱਤੀਆਂ ਆ, ਬਾਕੀ ਕੰਮਾਂ ਦੇ ਲਈ ਵੀ ਉਹਨਾਂ ਦੀ ਆਸ ਵੱਧ ਗਈ ਆ। ਉਹਨਾਂ ਨੂੰ ਪਤਾ ਆ, ਜਿਹੜਾ ਪਰਮੇਸ਼ਵਰ ਮੇਰੇ ਅੰਦਰੋਂ ਪੱਥਰੀਆਂ ਨੂੰ ਖਤਮ ਕਰ ਸਕਦਾ ਆ, ਉਹ ਮੇਰੀ ਜ਼ਿੰਦਗੀ ਦੇ ਵਿੱਚ ਖੜੇ ਪਹਾੜਾਂ ਨੂੰ ਵੀ ਉਖਾੜਨ ਦੀ ਸਾਮਰਥ ਰੱਖਦਾ ਆ। ਉਹਨਾਂ ਦੀ ਆਸ ਹੋਰ ਵੱਧ ਗਈ ਆ। ਹਾਲੇਲੂਇਆ। ਉਹ ਲੋਕੀ ਜਿਨ੍ਹਾਂ ਨੇ ਆਪਣੇ ਜਿਸਮ ਦੇ ਅੰਦਰ ਸ਼ਿਫਾ ਪਾਈ ਆ, ਉਹ ਜਾਣਦੇ ਆ ਕਿ ਮੇਰੇ ਘਰ ਦੇ ਵਿੱਚ ਕੋਈ ਵੀ ਬਿਮਾਰ ਹੋਏਗਾ, ਉਹ ਪਰਮੇਸ਼ਵਰ ਜਿਹਨੇ ਮੈਨੂੰ ਅੱਜ ਚੰਗਾ ਕੀਤਾ ਆ, ਉਹ ਮੇਰੇ ਬਾਕੀ ਦੇ ਟੱਬਰ ਦੇ ਜੀਆਂ ਨੂੰ ਵੀ ਚੰਗਾ ਕਰਨ ਦੇ ਲਈ ਸਾਮਰਥੀ ਆ। ਹਾਲੇਲੂਇਆ। ਜਿਹਨੂੰ ਅੱਜ ਗੱਡੀ ਮਿਲ ਗਈ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਨ ਦੇ ਦੁਆਰਾ, ਪਰਮੇਸ਼ਵਰ ਤੋਂ ਮੰਗਣ ਦੇ ਦੁਆਰਾ, ਉਹ ਜਾਣਦਾ ਆ ਕਿ ਪ੍ਰਭੂ ਸਭ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਸਹੀ ਬੋਲਦੇ ਆ। ਅਸੀਂ ਪਰਮੇਸ਼ਵਰ ਦੀ ਵਡਿਆਈ ਕਰਦੇ ਆ। ਸਾਨੂੰ ਪਰਮੇਸ਼ਵਰ ਅੰਸ਼ ਅੰਸ਼ ਕਰਕੇ ਵਧਾ ਰਹੇ ਆ। ਹਾਲੇਲੂਇਆ। ਥੋੜਾ ਥੋੜਾ ਕਰਕੇ ਬਦਲ ਰਹੇ ਆ, ਥੋੜਾ ਥੋੜਾ ਕਰਕੇ ਅਸੀਂ ਪਰਮੇਸ਼ਵਰ ਵਰਗੇ ਬਣਦੇ ਜਾ ਰਹੇ ਹਾਂ। ਥੋੜਾ ਥੋੜਾ ਚੇਂਜ ਸਾਡੇ ਸਭ ਕਾਸੇ ਦੇ ਵਿੱਚ ਹੋ ਰਿਹਾ ਹੈ। ਹਾਲੇਲੂਇਆ। ਤੇ ਉਸ ਥੋੜੇ ਥੋੜੇ ਚੇਂਜ ਨੇ ਸਾਨੂੰ ਸੰਪੂਰਨ ਤੌਰ ਤੇ ਬਦਲ ਦੇਣਾ ਹੈ। ਹਾਲੇਲੂਇਆ, ਹਾਲੇਲੂਇਆ। ਮੈਂ ਤੁਹਾਡੇ ਨਾਲ ਇੱਕ ਭੇਤ ਸਾਂਝਾ ਕਰਨਾ ਚਾਹੁੰਦੀ ਹਾਂ। ਉਹ ਭੇਤ ਆ ਕਿ ਕੁਝ ਲੋਕੀ ਆ ਜਿਹੜੇ ਪਹਿਲੀ ਵਾਰੀ ਜਾਂ ਦੂਜੀ ਵਾਰੀ ਆਉਂਦੇ ਆ, ਉਹ ਚੰਗੇ ਹੋ ਜਾਂਦੇ ਆ, ਮਹੀਨੇ ਬਾਅਦ ਹੀ ਚੰਗੇ ਹੋ ਜਾਂਦੇ ਆ, ਕੋਈ ਪਹਿਲੇ ਹਫਤੇ 'ਚ ਚੰਗਾ ਹੋ ਜਾਂਦਾ। ਪਰ ਕੁਝ ਲੋਕ ਆ, ਉਹ ਇੱਕ ਸੰਘਰਸ਼ ਦੇ ਅੰਦਰ ਆ, ਉਹਨਾਂ ਨੂੰ ਸਾਲ ਹੋਇਆ, ਉਹਨਾਂ ਨਹੀਂ ਅਜੇ ਉਹਨਾਂ ਨੂੰ ਟੈਸਟੀਮਨੀ ਦੇਣ ਦਾ ਚਾਂਸ ਮਿਲਿਆ ਨਹੀਂ। ਕਿੰਨੇ ਜਾਣੇ ਇਹੋ ਜਿਹੇ ਆ? ਹੱਥ ਖੜਾ ਕਰ ਸਕਦੇ? ਓਕੇ। ਅੱਜ ਦਾ ਦਿਨ ਤੁਹਾਡੀ ਗਵਾਹੀ ਬਣਨ ਦਾ ਦਿਨ ਹੈ। ਆਮੇਨ, ਹਾਲੇਲੂਇਆ। ਓਕੇ, ਕਿਉਂ ਤੁਹਾਡੀ ਗਵਾਹੀ ਅਜੇ ਤੱਕ ਨਹੀਂ ਬਣੀ, ਇਸ ਗੱਲ ਤੇ ਗੌਰ ਕਰਨਾ ਹੈ।
ਵਾਲੇ ਪਰਮੇਸ਼ਵਰ ਆ। ਉਹ ਸਾਡੇ ਅੰਦਰ ਨੂੰ ਜਾਂਚਦੇ ਆ। ਜਦ ਦਿਲ ਸਾਡਾ ਹੋਰ ਕੁਝ ਬੋਲਦਾ ਤੇ ਜ਼ੁਬਾਨ ਸਾਡੀ ਹੋਰ ਕੁਝ ਬੋਲਦੀ ਆ। ਬਾਹਲੀ ਵਾਰੀ ਸਾਡਾ ਦਿਲ ਕੁਝ ਹੋਰ ਬੋਲ ਰਿਹਾ ਹੁੰਦਾ, ਪਰ ਜ਼ੁਬਾਨ ਸਾਡੀ ਕੁਝ ਹੋਰ ਬੋਲਦੀ ਹੈ। ਮਨੁੱਖ ਨੂੰ ਪਸੰਦ ਨਹੀਂ ਕਰਦੇ, ਪਰ ਉਹ ਤੁਹਾਡੇ ਘਰ ਆ ਗਿਆ, ਤੁਹਾਡਾ ਰਤੀ ਜੀ ਨਹੀਂ ਸੀ ਕਰਦਾ ਵੀ ਉਹ ਤੁਹਾਡੇ ਘਰ ਆਵੇ, ਭੋਰਾ ਮਨ ਨਹੀਂ ਸੀਗਾ ਤੁਹਾਡਾ, ਪਰ ਤੁਸੀਂ ਉਹਨੂੰ, ਮੈਂ ਤੇ ਸੱਚੀ ਧਰਮ ਨਾਲ ਤੈਨੂੰ ਚੇਤਾ ਹੀ ਕਰਦਾ ਸੀ ਤੇ ਲੈ ਤੂੰ ਬੂਹਾ ਖੜਕਾ ਦਿੱਤਾ, ਕਿੱਡੀ ਲੰਮੀ ਉਮਰ ਆ ਤੇਰੀ, ਮੈਂ ਤਾਂ ਤੇਰੀਆਂ ਹੀ ਗੱਲਾਂ ਕਰਦਾ ਸੀ। ਸੋਚਦਾ ਸੀ ਤੂੰ ਬਿਲਕੁਲ ਸੱਚ ਬੋਲਿਆ, ਪਰ ਸੋਚਦਾ ਕੀ ਸੀ? ਕਿਤੇ ਮੇਰੇ ਮੱਥੇ ਨਾ ਲੱਗ ਜਵੇ ਇਹ। ਸੋਚਦਾ ਤੂੰ ਇਹ ਸੀ, ਹੋਇਆ ਕਿ ਉਹ ਤੇਰੇ ਮੱਥੇ 'ਚ ਵੱਜਾ ਆਣ ਕੇ। ਇਹ ਸੁਣਨ ਨੂੰ ਜਾਂ ਕਰਨ ਨੂੰ ਇੱਕ ਸਧਾਰਨ ਜਿਹੀ ਗੱਲ ਆ ਜਿਹੜੀ ਸਾਨੂੰ ਪਾਪ ਵਰਗੀ ਨਹੀਂ ਲੱਗਦੀ, ਪਰ ਇਹ ਗੱਲ ਸਾਡੇ ਦੋਗਲੇਪਨ ਨੂੰ ਦਰਸਾਉਂਦੀ ਆ ਕਿ ਅਸੀਂ ਅੰਦਰੋਂ ਹੋਰ ਆ ਤੇ ਪਰਮੇਸ਼ਵਰ ਜੀ ਨੂੰ ਪਸੰਦ ਨਹੀਂ। ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਆਏ ਹੋ ਕਿ ਸੱਚੀ ਪਰਮੇਸ਼ਵਰ ਨੇ ਚੰਗਾ ਕਰ ਦੇਣਾ ਤੇ ਮੈਂ ਸੱਚਵਰ ਆ। ਤੇ ਚੇਤੇ ਰੱਖਿਓ, ਕਿਸੇ ਆਦਮੀ ਵਿੱਚ ਤੇ ਕਿਸੇ ਸ਼ੈਤਾਨ ਵਿੱਚ ਇਹੋ ਜਿਹੀ ਸ਼ਕਤੀ ਨਹੀਂ ਕਿ ਉਹ ਤੁਹਾਡੀ ਚੰਗਿਆਈ ਨੂੰ ਰੋਕ ਲਵੇ। ਹਾਲੇਲੂਇਆ। ਪਰ ਜੇ ਤੁਸੀਂ ਸਿਰਫ ਤੇ ਸਿਰਫ ਪਰਤਾਉਣ ਲਈ ਪੱਥਰਾਂ ਨੂੰ ਕਹਿ ਰੋਟੀ ਬਣ ਜਵੇ, ਪ੍ਰਭੂ ਕਹਿ ਸਕਦੇ ਸੀ ਪੱਥਰ ਰੋਟੀ ਬਣ ਸਕਦੇ ਸੀ, ਪਰ ਪ੍ਰਭੂ ਨੇ ਨਹੀਂ ਕਿਹਾ, ਕਿਉਂਕਿ ਪਰਮੇਸ਼ਵਰ ਨੂੰ ਆਪਣੀ ਪ੍ਰਭੂਤਾ ਸਾਬਤ ਕਰਨ ਦੇ ਲਈ ਮਨੁੱਖਾਂ ਦੇ ਅੱਗੇ ਤਮਾਸ਼ਾ ਲਾਉਣ ਦੀ ਜ਼ਰੂਰਤ ਨਹੀਂ ਆ। ਉਹ ਪ੍ਰਭੂ ਹੈ ਤੇ ਬਸ ਉਹ ਹੈ। ਅਗਰ ਤੁਸੀਂ ਪਰਖਣ ਦੇ ਲਈ ਆਏ ਆ ਤਾਂ ਤੁਹਾਡਾ ਆਉਣਾ ਗਲਤ ਆ। ਅਗਰ ਤੁਸੀਂ ਨੇਚਾ ਦੇ ਨਾਲ ਆਏ ਆ ਤੇ ਨੇਚਾ ਵਾਲਿਆਂ ਲਈ ਸਭ ਕੁਝ ਹੋ ਜਾਂਦਾ, ਨੇਚਾ ਵਾਲੇ ਕਦੀ ਖਾਲੀ ਮੁੜਦੇ ਨਹੀਂ। ਦੂਜੀ ਗੱਲ, ਪ੍ਰਭੂ ਨੂੰ ਪਤਾ ਆ ਕਿ ਅਸੀਂ ਸ਼ਿਫਾ ਪਾ ਕੇ ਕਰਨਾ ਕੀ ਆ। ਅਸੀਂ ਡਿਲੀਵਰ ਹੋ ਕੇ, ਡਿਲੀਵਰੈਂਸ ਨੂੰ ਲੈ ਕੇ, ਦੁਸ਼ਟ ਤੋਂ ਆਜ਼ਾਦ ਹੋ ਕੇ, ਉਹਦੇ ਬਾਅਦ ਦੇ ਵਿੱਚ ਸਾਡੀ ਪਲੈਨਿੰਗ ਕੀ ਹੈ, ਕਿਉਂਕਿ ਮੈਂ ਤੁਹਾਡਾ ਫਿਊਚਰ ਸ਼ਾਇਦ ਨਹੀਂ ਦੇਖ ਸਕਦੀ ਹੋਵਾਂ, ਪਰ ਮੇਰਾ ਪਰਮੇਸ਼ਵਰ ਤੁਹਾਡੇ ਆਉਣ ਵਾਲੇ ਇੱਕ ਇੱਕ ਪਲ ਨੂੰ ਦੇਖ ਚੁੱਕਾ ਹੈ। ਹਾਲੇਲੂਇਆ। ਉਹਨੂੰ ਪਤਾ ਆ ਤੁਹਾਡੀ ਇੰਟੈਂਸ਼ਨ ਕੀ ਆ, ਉਹਨੂੰ ਪਤਾ ਆ ਤੁਹਾਡੇ ਇਰਾਦੇ ਕੀ ਆ, ਕੀ ਇਰਾਦਾ ਆ ਤੁਹਾਡਾ। ਅਗਰ ਤੁਸੀਂ ਸਾਬਤ ਕਰ ਦਵੋ ਕਿ ਮੈਂ ਬਦਲ ਚੁੱਕਿਆ ਹਾਂ ਅੰਦਰੋਂ, ਮੈਂ ਗਲਤ ਸੁਭਾਅ ਤੋਂ ਵਾਕਿਆ ਹੀ ਨਜਾਤ ਪਾ ਲਈ ਆ ਜਾਂ ਨਜਾਤ ਪਾਉਣਾ ਚਾਹੁੰਦਾ ਹਾਂ, ਅਗਰ ਤੁਸੀਂ ਸਾਬਤ ਕਰ ਦਵੋ ਕਿ ਮੈਂ ਪਾਪ ਤੋਂ ਤੌਬਾ ਕਰ ਲਈ ਆ ਤੇ ਵਾਕਿਆ ਹੀ ਮੈਂ ਪਾਪ ਨੂੰ ਛੱਡਣਾ ਚਾਹੁੰਦਾ ਹਾਂ, ਅਗਰ ਤੁਸੀਂ ਕਿਸੇ ਮਨੁੱਖ ਨੂੰ ਨਹੀਂ ਪਰ ਪਰਮੇਸ਼ਵਰ ਨੂੰ ਤੁਸੀਂ ਸਾਬਤ ਕਰ ਦਿਓ ਕਿ ਵਾਕਿਆ ਹੀ ਤੁਹਾਡੇ ਅੰਦਰੋਂ ਲਾਲਚ ਖਤਮ ਹੋ ਚੁੱਕਾ ਹੈ, ਤੁਹਾਡਾ ਲੜਾਈ ਵਾਲਾ ਸੁਭਾਅ ਖਤਮ ਹੋ ਚੁੱਕਾ ਹੈ, ਤੁਸੀਂ ਵਾਕਿਆ ਹੀ ਛੱਡਣਾ ਚਾਹੁੰਦੇ ਆ, ਸੱਚੀ ਅਗਰ ਤੁਸੀਂ ਸਾਬਤ ਕਰ ਦਿਓ ਕਿ ਤੁਸੀਂ ਬਦਲਣਾ ਚਾਹੁੰਦੇ ਆ, ਤੁਸੀਂ ਅੱਜ ਇਸੇ ਘੜੀ ਹੁਣੇ ਬਿਨਾਂ ਪ੍ਰਾਰਥਨਾ ਕੀਤਿਆਂ ਚੰਗੇ ਹੋ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਸਿਰਫ ਤੁਸੀਂ ਪ੍ਰੂਵ ਕਰ ਦਿਓ। ਔਰ ਇਹ ਪ੍ਰੂਵ ਕਰਨ ਦੇ ਲਈ ਇਹ ਬਹੁਤ ਸਮਝਣ ਵਾਲੀ ਗੱਲ ਆ, ਇਹਨੂੰ ਸਧਾਰਨ ਨਾ ਲਿਓ। ਇਹ ਸ਼ਿਫਾ ਪਾਉਣ ਦਾ ਸਭ ਤੋਂ ਵੱਡਾ ਤਰੀਕਾ ਆ, ਇਹ ਬਰਕਤ ਪਾਉਣ ਦਾ, ਇਹ ਛੁਟਕਾਰਾ ਪਾਉਣ ਦਾ ਸਭ ਤੋਂ ਵੱਡਾ ਤਰੀਕਾ ਯਾਰ, ਇਹਦੇ ਬਿਨਾਂ ਤੁਸੀਂ ਪਾ ਨਹੀਂ ਸਕਦੇ। ਪ੍ਰਭੂ ਨੂੰ ਪਤਾ ਆ ਤੇਰੀਆਂ ਲੱਤਾਂ ਦੁਖਦੀਆਂ, ਪ੍ਰਭੂ ਨੂੰ ਪਤਾ ਆ ਤੇਰਾ ਸਿਰ ਦੁਖਦਾ, ਪ੍ਰਭੂ ਨੂੰ ਪਤਾ ਆ ਤੇਰੇ ਢਿੱਡ 'ਚ ਪੀੜ ਹੁੰਦੀ ਆ, ਗੋਲਾ ਘੁੰਮਦਾ ਆ, ਰਸੌਲੀਆਂ ਆ, ਦਿਲ ਦੀ ਬਿਮਾਰੀ ਆ, ਹਾਈ ਬਲੱਡ ਪ੍ਰੈਸ਼ਰ ਆ, ਕੁਛ ਵੀ ਸਮੱਸਿਆ ਆ ਨਾ, ਇੱਕ ਇੱਕ ਸਮੱਸਿਆ ਦੇ ਬਾਰੇ ਵਿੱਚ ਪ੍ਰਭੂ ਨੂੰ ਪਤਾ, ਕਿਉਂਕਿ ਉਹਨੇ ਤੇਰੇ ਸਿਰ ਦੇ ਵਾਲ ਵੀ ਗਿਣੇ ਹੋਏ ਆ, ਸਭ ਪਤਾ ਆ। ਔਰ ਪ੍ਰਭੂ ਦੀ ਇੱਛਾ ਨਹੀਂ ਹੈ ਕਿ ਤੁਹਾਨੂੰ ਬਿਮਾਰੀ ਦੇ ਵਿੱਚ ਰੱਖਣ। ਕਦੇ ਵੀ ਇੱਕ ਮਾਂ ਜਾਂ ਪਿਓ ਇਹ ਪਲਾਨ ਕਰਕੇ ਬੱਚੇ ਨੂੰ ਜਨਮ ਨਹੀਂ ਦਿੰਦੇ, ਆਓ ਆਪਾਂ ਇੱਕ ਬੱਚਾ ਜੰਮੀਏ ਜਿਹੜਾ ਖੰਘਦਾ ਰਿਹਾ ਕਰੇ, ਨਲੀ ਵਗਦੀ ਰਵੇ, ਬੁਖਾਰ ਚੜਿਆ ਰਵੇ ਜਿਹਨੂੰ।
ਜਿਹੜਾ ਫੱਟੜ ਹੋਇਆ ਰਵੇ, ਜਿਹੜਾ ਵੱਡਾ ਹੋ ਕੇ ਨਸ਼ੇ ਕਰਿਆ ਕਰੂਗਾ, ਵੱਡਾ ਹੋ ਕੇ ਚੋਰੀਆਂ ਕਰਿਆ ਕਰੂਗਾ। ਕਦੀ ਇਹੋ ਜਿਹੀ ਪਲੈਨਿੰਗ ਕਰਕੇ ਕਿਸੇ ਨੇ ਬੱਚਾ ਪੈਦਾ ਕੀਤਾ? ਕਦੀ ਨਹੀਂ। ਜਾਂ ਕਦੀ ਇੱਕ ਬੱਚੇ ਦੇ ਲਈ ਤੁਸੀਂ ਇਹ ਸੋਚਦੇ ਹੋਵੋ, ਕਿੰਨਾ ਸੋਹਣਾ ਲੱਗੂਗਾ ਜਦੋਂ ਇਹ ਸਾਰੀ ਉਮਰ ਰੋਂਦਾ ਰਹੂਗਾ, ਕਿੰਨਾ ਸੋਹਣਾ ਲੱਗੂਗਾ ਜਦੋਂ ਇਹਦੇ ਹੱਥ ਨੂੰ ਹੱਥ ਕੜੀਆਂ ਲੱਗਣਗੀਆਂ, ਇਹ ਜੇਲ੍ਹ ਵਿੱਚ ਹੋਊਗਾ, ਜਦੋਂ ਲੋਕਾਂ ਕੋਲੋਂ ਜੁੱਤੀਆਂ ਖਾਊਗਾ, ਕਿੰਨਾ ਮਜ਼ਾ ਆਊਗਾ। ਕਦੀ ਸੋਚਿਆ? ਨਹੀਂ। ਹਾਲਾਂਕਿ ਅਸੀਂ ਹਰ ਰੋਜ਼ 100 ਤੋਂ ਵੱਧ ਗਲਤੀਆਂ ਕਰਦੇ ਹਾਂ, ਫਿਰ ਵੀ ਅਸੀਂ ਆਪਣੀ ਔਲਾਦ ਦੇ ਬਾਰੇ ਵਿੱਚ ਇਦਾਂ ਦਾ ਕੁਝ ਨਹੀਂ ਸੋਚਦੇ। ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਜਿਨਨੇ ਸਾਨੂੰ ਸਿਰਜਿਆ, ਉਹਨੇ ਵੀ ਸਾਡੇ ਲਈ ਬੁਰੀ ਪਲੈਨਿੰਗ ਕਰਕੇ ਸਾਨੂੰ ਇਸ ਧਰਤੀ ਉੱਤੇ ਨਹੀਂ ਭੇਜਿਆ। ਉਹਨੇ ਵੀ ਕਿਹਾ, ਕਹਿੰਦਾ ਮੈਂ ਜਾਣਦਾ ਆ ਉਹਨਾਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵਿਖੇ ਸੋਚਦਾ ਆ, ਉਹ ਚੰਗੀਆਂ ਆ, ਬੁਰੀਆਂ ਨਹੀਂ, ਉਹ ਲਾਭ ਦੀਆਂ ਆ, ਹਾਨੀ ਦੀਆਂ ਨਹੀਂ। ਕਹਿੰਦਾ ਮੈਂ ਤੁਹਾਨੂੰ ਲਾਭ ਉਠਾਉਣ ਦੀ ਸਿੱਖਿਆ ਦਿੰਦਾ ਆ ਤੇ ਤੁਹਾਨੂੰ ਉਸ ਰਾਹ ਪਾਉਣਾ ਆ ਜਿਸ ਰਾਹ ਤੁਸੀਂ ਜਾਣਾ ਆ। ਪਰਮੇਸ਼ਵਰ ਦੀ ਪਲੈਨਿੰਗ ਸਾਨੂੰ ਰੋਗੀ ਰੱਖਣਾ ਨਹੀਂ ਆ। ਪਰਮੇਸ਼ਵਰ ਦੀ ਪਲੈਨਿੰਗ ਸਾਨੂੰ ਦੁਸ਼ਟ ਦੇ ਹਵਾਲੇ ਕਰਨਾ ਨਹੀਂ ਆ। ਅਗਰ ਅਸੀਂ ਹੈਗੇ ਆ ਆਪਾਂ ਅਗਰ ਬਿਮਾਰੀ ਵਿੱਚ, ਦੁਸ਼ਟ ਦੇ ਚੱਕਰ ਦੇ ਵਿੱਚ, ਔਰ ਪ੍ਰਾਰਥਨਾ ਕਰਨ ਦੇ ਬਾਵਜੂਦ ਵੀ ਆਪਾਂ ਨੂੰ ਨਜ਼ਾਤ ਨਹੀਂ ਮਿਲ ਰਹੀ, ਚੰਗੇ ਨਹੀਂ ਹੋ ਰਹੇ, ਤਾਂ ਸਾਨੂੰ ਗੌਰ ਕਰਨਾ ਹੋਊਗਾ ਕਿ ਉਹਦਾ ਕਾਰਨ ਕੀ ਆ, ਕਿਉਂ ਸਾਨੂੰ ਸ਼ਿਫਾ ਅਜੇ ਤੱਕ ਨਹੀਂ ਮਿਲੀ, ਕਿਉਂ ਪ੍ਰਭੂ ਬਾਕੀ ਲੋਕਾਂ ਦੀਆਂ ਗਵਾਹੀਆਂ ਜਿਹੜੀਆਂ ਆ ਉਹ ਬਣਨ ਦੇਣ ਡਏ ਔਰ ਸਾਡੀ ਗਵਾਹੀ ਕਿਉਂ ਨਹੀਂ ਬਣ ਰਹੀ। ਪਤਾ ਕਿਉਂ? ਕਿਉਂਕਿ ਉਹਨੂੰ ਪਤਾ ਆ ਤੈਂ ਚੰਗਾ ਹੋ ਕੇ ਟੱਬਰ ਨਾਲ ਲੜਨਾ ਹੀ ਆ, ਕੋਈ ਨੇਕ ਕੰਮ ਨਹੀਂ ਕਰਨਾ। ਤੈਂ ਸ਼ਿਫਾ ਪਾ ਕੇ ਪਾਪ ਹੀ ਕਰਨਾ ਆ, ਬਿਮਾਰੀ ਤੋਂ ਸ਼ਿਫਾ ਪਾ ਕੇ ਵਿਭਚਾਰ ਵਿੱਚ ਹੀ ਜਾਣਾ, ਇਸ ਲਈ ਉਹ ਤੈਨੂੰ ਅਜੇ ਸ਼ਿਫਾ ਨਹੀਂ ਦੇ ਰਹੇ। ਤੈਨੂੰ ਬਿਮਾਰੀ ਵਿੱਚ ਰੱਖ ਕੇ, ਕਸ਼ਟ ਵਿੱਚ ਰੱਖ ਕੇ ਪ੍ਰਭੂ ਬਦਲਣ ਦੀ ਕੋਸ਼ਿਸ਼ ਕਰ ਰਹੇ ਆ, ਤੈਨੂੰ ਚਾਂਸ ਦੇ ਰਹੇ ਆ ਕਿ ਹੋ ਸਕਦਾ ਇਸ ਦੁੱਖ ਦੇ ਵਿੱਚ, ਇਸ ਕਸ਼ਟ ਦੇ ਵਿੱਚ ਤੇਰਾ ਮਨ ਤੇਰੀ ਬੁਰਾਈ ਤੋਂ ਫਿਰ ਜਾਵੇ, ਔਰ ਜਿੱਦਣ ਮਨ ਬੁਰਾਈ ਤੋਂ ਫਿਰ ਗਿਆ, ਉਦਣ ਤੁਹਾਡੇ ਛੁਟਕਾਰੇ ਦਾ ਐਲਾਨ ਹੋ ਜਾਣਾ ਹੈ। ਹਾਲੇਲੂਇਆ। ਉਦਣ ਹੀ ਤੁਹਾਡੀ ਸ਼ਿਫਾ ਦਾ ਐਲਾਨ ਹੋ ਜਾਣਾ ਹੈ। ਬਹੁਤ ਸਾਰੇ ਲੋਕ ਆਪਣਾ ਸੁਭਾਅ ਨਹੀਂ ਬਦਲਦੇ, ਮੌਤ ਦੇ ਮੂੰਹ ਚੋਂ ਮੁੜ ਆਉਂਦੇ, ਮੁੜ ਕੇ ਫੇਰ ਗਾਲਾਂ ਹੀ ਕੱਢਣ ਡਏ ਹੁੰਦੇ, ਮੁੜ ਕੇ ਫੇਰ ਉਹਨਾਂ ਨੇ ਕਲੇਸ਼ ਹੀ ਕਰਨਾ ਹੈ, ਲੜਾਈਆਂ ਝਗੜੇ ਕਰਨੇ ਆ, ਊਜਾਂ ਲਾਉਣੀਆਂ, ਉਂਗਲਾਂ ਚੱਕਣੀਆਂ, ਚੁਗਲੀਆਂ ਕਰਨੀਆਂ, ਨਿੰਦਾ ਕਰਨੀ। ਉਹਨਾਂ ਦਾ ਜਿੱਦਾਂ ਫੇਵਰਟ ਮੀਲ ਹੋਵੇ, ਜਿੱਦਾਂ ਉਹਨਾਂ ਦੀ ਪਸੰਦੀਦਾ ਖੁਰਾਕ ਹੋਵੇ।
ਇਹੋ ਜਿਹੇ ਲੋਕ ਜਿਨ੍ਹਾਂ ਨੇ ਅਜੇ ਹਿਰਦੇ ਪਰਿਵਰਤਨ ਨਹੀਂ ਕੀਤਾ, ਉਹਨਾਂ ਦੇ ਜੀਵਨ ਦੇ ਵਿੱਚ ਪ੍ਰਾਰਥਨਾ ਦਾ ਉੱਤਰ ਨਹੀਂ ਆਉਂਦਾ। ਅਗਰ ਅੱਜ ਇਹ ਵਰਡ ਆਫ ਗॉड ਤੁਹਾਡੇ ਨਾਲ ਸ਼ੇਅਰ ਹੋ ਰਿਹਾ, ਤਾਂ ਇਹਦਾ ਮਤਲਬ ਕਿ ਪ੍ਰਭੂ ਅੱਜ ਤੁਹਾਡੇ ਜੀਵਨ 'ਚ ਕੰਮ ਕਰਨਾ ਚਾਹੁੰਦੇ ਆ। ਅੱਜ ਉਹ ਤੁਹਾਨੂੰ ਆਪਣੇ ਵਚਨ ਦੇ ਰਾਹੀਂ ਤੁਹਾਨੂੰ ਸੁਨੇਹਾ ਦੇ ਰਹੇ ਆ ਕਿ ਤੁਸੀਂ ਸਾਬਤ ਕਰ ਦਿਓ ਤੁਹਾਡਾ ਹਿਰਦੇ ਪਰਿਵਰਤਨ ਹੋ ਗਿਆ ਆ, ਤੁਸੀਂ ਸਾਬਤ ਕਰ ਦਿਓ ਤੁਸੀਂ ਬਦਲ ਚੁੱਕੇ ਆ। ਮੈਂ ਆਪਣਾ ਫੈਸਲਾ ਬਦਲ ਲੂੰਗਾ, ਤੁਸੀਂ ਆਪਣਾ ਸੁਭਾਅ ਬਦਲ ਲਵੋ। Hallelujah, hallelujah. ਬਹੁਤ ਸਾਰੇ ਲੋਕ ਆ, ਉਹਨਾਂ ਨੇ ਆਪਣੇ ਪੁੱਤਾਂ ਧੀਆਂ ਦੇ ਵਿਆਹਾਂ ਦੇ ਵਿੱਚ ਉਹ ਕੰਮ ਕੀਤੇ ਜਿਹੜੇ ਬਿਲਕੁਲ ਪਰਮੇਸ਼ਵਰ ਦੇ ਕੰਮਾਂ ਦੇ ਉਲਟ ਸੀਗੇ। ਹਾਂ, ਅਗਰ ਉਹ ਪ੍ਰਭੂ ਵਿੱਚ ਨਾ ਹੁੰਦੇ, ਉਹਨਾਂ ਦੇ ਬੱਚੇ ਪ੍ਰਭੂ ਵਿੱਚ ਨਾ ਹੁੰਦੇ, ਉਹ ਆਪ ਪ੍ਰਭੂ ਵਿੱਚ ਨਾ ਹੁੰਦੇ, ਫਿਰ ਵੱਖਰੀ ਗੱਲ ਸੀ। ਉਹਨਾਂ ਦੇ ਬੱਚੇ ਪ੍ਰਭੂ ਵਿੱਚ, ਉਹ ਆਪ ਪ੍ਰਭੂ ਦੇ ਵਿੱਚ ਆ। ਸਭ ਕੁਝ ਠੀਕ ਹੋਣ ਦੇ ਬਾਵਜੂਦ ਗਲ 'ਚ ਗੂਠ ਦੇ ਕੇ ਦਾਜ ਲਿਆ ਉਹਨਾਂ ਨੇ, ਬਪਤਿਸਮੇ ਲਏ ਆ, ਚਰਚ ਨੂੰ ਆਉਂਦੇ ਆ, ਬੇਟੇ ਨੇ ਬਪਤਿਸਮਾ ਲਿਆ, ਨੂੰਹ ਨੇ ਵੀ ਬਪਤਿਸਮਾ ਲਿਆ, ਪਰ ਮਿਲਣੀਆਂ ਕਰੋ ਜੀ, ਦਾਜ ਦਵੋ ਜੀ, ਔਰ ਲਾਲਚ ਦੇ ਲਈ ਬਘਿਆੜ ਨਾਲੋਂ ਵੀ ਵੱਡਾ ਮੂੰਹ ਅੱਡਿਆ ਉਹਨਾਂ ਨੇ। ਕੀ ਇਹ ਮਸੀਹਤ ਨੇ ਤੁਹਾਨੂੰ ਸਿਖਾਇਆ ਹੈ? ਕੀ ਚਰਚ ਦੇ ਵਿੱਚੋਂ ਤੁਹਾਨੂੰ ਇਹੀ ਟੀਚਿੰਗ ਦਿੱਤੀ ਜਾਂਦੀ ਹੈ? ਫੇਰ ਜਦੋਂ ਮੂੰਹ ਅੱਡ ਕੇ ਮੰਜਿਆਂ ਤੇ ਪੈਂਦੇ ਆ, ਹਾਏ ਹਾਏ ਕਰਦੇ ਆ, ਛੁਟਕਾਰਾ ਨਹੀਂ ਮਿਲਦਾ, ਪ੍ਰਾਰਥਨਾ ਨਹੀਂ ਸੁਣੀ ਜਾਂਦੀ। ਉਹਦੇ ਲਈ ਜ਼ਿੰਮੇਵਾਰ ਪ੍ਰਭੂ ਯਿਸੂ ਮਸੀਹ ਨਹੀਂ ਆ, ਉਹਦੇ ਲਈ ਜ਼ਿੰਮੇਵਾਰ ਤੁਸੀਂ ਤੇ ਤੁਹਾਡੀਆਂ ਲਾਲਚੀ ਖੁਆਇਸ਼ਾਂ ਆ। ਬਪਤਿਸਮਾ ਲਿਆ, ਚਰਚ ਨੂੰ ਜਾਂਦੇ, ਢਾਣੀਆਂ 'ਚ ਬਹਿ ਕੇ ਸ਼ਰਾਬਾਂ ਪੀਂਦੇ ਆ, ਫੇਰ ਬਿਜ਼ਨਸ ਨਹੀਂ ਚੱਲ ਰਿਹਾ, ਘਾਟਾ ਪੈ ਰਿਹਾ, ਉਹਦੇ ਲਈ ਜ਼ਿੰਮੇਵਾਰ ਚਰਚ ਆ, ਪ੍ਰਭੂ ਯਿਸੂ ਮਸੀਹ ਆ, ਬਾਈਬਲ ਆ ਜਾਂ ਤੁਸੀਂ ਆ? ਨੋਹਾਂ ਨੂੰ ਤੰਗ ਕਰਨਾ, ਬਪਤਿਸਮਾ ਲਈ ਹੋਈ ਸੱਸ ਨੂੰਹ ਨੂੰ ਤੰਗ ਕਰੇ, ਨੂੰਹ ਪੁੱਤ ਨੂੰ ਇਕੱਠਿਆਂ ਨਾ ਬਹਿਣ ਦਵੇ, ਉਹਨਾਂ ਦੇ ਇਕੱਠੇ ਬੈਠਣ ਤੋਂ ਜੈਲਸ ਫੀਲ ਕਰੇ, ਉਹਨਾਂ ਦੇ ਹਿੱਸੇ ਦਾ ਹੋਰ ਕਿਸੇ ਨੂੰ ਦਵੇ, ਚੁਗਲੀਆਂ ਕਰਕੇ ਮੂੰਹ ਸਵਾਦ ਹੁੰਦਾ ਹੋਵੇ, ਨਿੰਦਿਆ ਕਰਕੇ ਰੋਟੀ ਪਚਦੀ ਹੋਵੇ, ਤੇ ਫਿਰ ਗੋਡੇ ਨਾ ਠੀਕ ਹੋਣ, ਸਰਵਾਈਕਲ ਨਾ ਠੀਕ ਹੋਵੇ, ਸਰੀਰ 'ਚ ਦਰਦਾਂ ਪੈਂਦੀਆਂ ਰਹਿਣ, ਉਹਦੇ ਲਈ ਚਰਚ ਜ਼ਿੰਮੇਵਾਰ ਆ, ਬਾਈਬਲ ਜ਼ਿੰਮੇਵਾਰ ਆ, ਪ੍ਰਭੂ ਯਿਸੂ ਜ਼ਿੰਮੇਵਾਰ ਆ ਕਿ ਤੁਸੀਂ ਜ਼ਿੰਮੇਵਾਰ ਹੋ?
ਤੁਸੀਂ ਉਹ ਕਰੋ ਜੋ ਪਰਮੇਸ਼ਵਰ ਨੇ ਤੁਹਾਨੂੰ ਕਰਨ ਲਈ ਕਿਹਾ, ਪ੍ਰਭੂ ਉਹ ਕਰਨਗੇ ਜੋ ਤੁਸੀਂ ਪ੍ਰਾਰਥਨਾਵਾਂ ਵਿੱਚ ਉਹਨੂੰ ਕਰਨ ਲਈ ਕਹੋਗੇ। ਹਾਲੇਲੂਇਆ। ਤੁਸੀਂ ਬਦਲੋ। ਉਹਨੇ ਸਾਨੂੰ ਬਦਲਾਵ ਲਈ ਚੁਣਿਆ ਆ। ਪ੍ਰਭੂ ਨੇ ਸਾਨੂੰ ਚੁਣਿਆ ਆ ਇਸ ਲਈ ਨਹੀਂ ਕਿ ਉਹ ਲੋਕਾਂ ਦੇ ਉੱਤੇ ਇਹ ਸਾਬਤ ਕਰੇ ਕਿ ਵੇਖੋ ਜਿਹੜੇ ਮੈਨੂੰ ਮੰਨਦੇ ਉਹ ਭੁੱਖੇ ਤੇ ਤਿਹਾਏ ਰਹਿੰਦੇ ਆ, ਜਿਹੜੇ ਮੈਨੂੰ ਮੰਨਦੇ ਆ ਦੇਖੋ ਉਹ ਰੋਂਦੇ ਪਿੱਟਦੇ ਫਿਰਦੇ, ਉਹਨਾਂ ਦਾ ਕੋਈ ਕੰਮ ਨਹੀਂ ਬਣਦਾ। ਇਸ ਲਈ ਨਹੀਂ ਚੁਣਿਆ। ਮੈਨੂੰ ਚੁਣਿਆ ਕਿ ਲੋਕਾਂ ਦੇ ਉੱਤੇ ਜ਼ਾਹਿਰ ਹੋਵੇ ਕਿ ਇੱਕ ਵਿਗੜੇ ਤੋਂ ਵਿਗੜੇ ਸੁਭਾਅ ਵਾਲਾ ਇਨਸਾਨ ਵੀ ਅਗਰ ਤੌਬਾ ਕਰ ਲਵੇ ਤੇ ਮੈਂ ਉਹਨੂੰ ਦੂਜਿਆਂ ਦੇ ਸੁਭਾਅ ਬਦਲਣ ਦਾ ਵਸੀਲਾ ਬਣਾ ਕੇ ਇਸਤੇਮਾਲ ਕਰ ਸਕਦਾ ਹਾਂ। ਹਾਲੇਲੂਇਆ, ਹਾਲੇਲੂਇਆ। ਮੇਰੇ ਭਰਾ ਨੂੰ ਚੁਣਿਆ, ਮੇਰੇ ਪਿਤਾ ਨੂੰ ਚੁਣਿਆ ਕਿ ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਜਾਣ, ਜਿਨ੍ਹਾਂ ਦੇ ਹੱਥ ਖੜੇ ਹੋ ਜਾਣ, ਪੈਸਾ ਹੋਣ ਦੇ ਬਾਵਜੂਦ ਪੈਸਾ ਕੰਮ ਨਾ ਆਵੇ, ਜ਼ਮੀਨ ਹੋਣ ਦੇ ਬਾਵਜੂਦ ਜ਼ਮੀਨ ਕੰਮ ਨਾ ਆਵੇ, ਅਹੁਦਾ ਹੋਣ ਦੇ ਬਾਵਜੂਦ ਅਹੁਦਾ ਕੰਮ ਨਾ ਆਵੇ, ਤੇ ਜਦੋਂ ਸਭ ਕੁਝ ਤਿਆਗ ਕੇ ਮੇਰੇ ਕੋਲ ਆ ਜਾਵੇ ਤਾਂ ਮੈਂ ਉਹਦੇ ਹੱਥਾਂ ਨੂੰ ਖੜਾ ਦੇਖ ਕੇ ਮੈਂ ਪਰਮੇਸ਼ਵਰ ਆਪਣੀ ਮਹਿਮਾ ਨੂੰ ਉਹਨਾਂ ਦੇ ਉੱਤੇ ਜ਼ਾਹਿਰ ਕਰਾਂਗਾ ਤੇ ਲੋਕੀ ਜਾਣਨਗੇ ਕਿ ਸੱਚਮੁੱਚ ਜਿੱਥੇ ਪੈਸਾ ਕੰਮ ਨਹੀਂ ਆਉਂਦਾ, ਜ਼ਮੀਨ ਕੰਮ ਨਹੀਂ ਆਉਂਦੀ, ਰੁਤਬਾ ਕੰਮ ਨਹੀਂ ਆਉਂਦਾ, ਉੱਥੇ ਯਹੋਵਾ ਕੰਮ ਕਰਦਾ ਹੈ, ਉੱਥੇ ਯਿਸੂ ਮਸੀਹ ਕੰਮ ਕਰਦਾ ਹੈ। ਹਾਲੇਲੂਇਆ। ਇਸੇ ਤਰ੍ਹਾਂ ਹੀ ਔਰ ਇਸੇ ਕੰਮ ਲਈ ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਹੈ, ਇਸੇ ਲਈ ਤੁਹਾਨੂੰ ਸੱਦਿਆ ਹੈ। ਉਦਾਂ ਤੇ ਤੂੰ ਚਰਚ ਨੂੰ ਜਾਣਾ ਹੈ ਤੇ ਤੂੰ ਆਹ ਨਹੀਂ ਹੈਗਾ, ਉਹ ਨਹੀਂ ਹੈਗਾ। ਤੁਹਾਨੂੰ ਚੁਣਿਆ ਤੁਹਾਨੂੰ ਬਦਲ ਕੇ ਲੋਕਾਂ ਦੇ ਸਾਹਮਣੇ ਤੁਹਾਨੂੰ ਪੇਸ਼ ਕਰੇ ਕਿ ਵੇਖੋ ਇਹਨੇ ਖੁਦ ਨੂੰ ਬਦਲਿਆ ਤੇ ਮੈਂ ਇਹਦਾ ਸਮਾਂ ਬਦਲ ਦਿੱਤਾ, ਮੈਂ ਇਹਦੇ ਹਾਲਾਤ ਬਦਲ ਦਿੱਤੇ, ਮੈਂ ਇਹਦੀ ਬਿਪਤਾ ਨੂੰ ਖੁਸ਼ਹਾਲੀ ਦੇ ਵਿੱਚ ਬਦਲ ਦਿੱਤਾ, ਮੈਂ ਇਹਦੇ ਪਿੱਟਣ ਨੂੰ ਨੱਚਣ ਦੇ ਨਾਲ ਵਟਾ ਦਿੱਤਾ ਆ। ਉਹ ਬਦਲਣਾ ਚਾਹੁੰਦਾ ਆ ਉਹਨਾਂ ਨੂੰ ਜਿਹੜੇ ਬਦਲਣਾ ਚਾਹੁੰਦੇ ਆ ਖੁਦ ਨੂੰ। Hallelujah, hallelujah. ਅਗਰ ਤੁਸੀਂ ਆਪਣੇ ਹਾਲਾਤਾਂ ਦੇ ਵਿੱਚ ਬਦਲਾਅ ਚਾਹੁੰਦੇ ਹੋ, ਅਗਰ ਤੁਸੀਂ ਆਪਣੇ ਘਰ ਦੇ ਵਿੱਚ ਬਦਲਾਅ ਚਾਹੁੰਦੇ ਹੋ, ਆਪਣੇ ਹਿਰਦੇ ਦਾ ਪਰਿਵਰਤਨ ਕਰਨਾ ਸ਼ੁਰੂ ਕਰੋ, ਆਪਣੇ ਸੁਭਾਅ ਵਿੱਚ ਪਰਿਵਰਤਨ ਲਿਆਉਣਾ ਸ਼ੁਰੂ ਕਰੋ। ਉਹ ਕ੍ਰੋਧ ਦਾ ਫੈਸਲਾ, ਕਿਉਂਕਿ ਵਚਨ 'ਚ ਲਿਖਿਆ, ਕਹਿੰਦਾ ਉਹਦਾ ਕ੍ਰੋਧ ਛਣ ਭਰ ਦਾ ਆ ਪਰ ਉਹਦੀ ਦਇਆ ਸਦਾ ਦੀ ਹੈ। ਹਾਲੇਲੂਇਆ। ਕ੍ਰੋਧ ਕਿੰਨੇ ਚਿਰ ਦਾ ਆ? ਛਣ ਭਰ ਦਾ।
ਪਲਕ ਦਾ, ਪਰ ਦਇਆ ਸਦਾ ਦੀ ਆ। ਪਰ ਚੇਤੇ ਰੱਖੋ, ਉਹਦਾ ਪਲ ਭਰ ਦਾ ਕ੍ਰੋਧ ਵੀ ਆਪਾਂ ਧਰਤੀ ਦੀ ਪਲਟੀ ਮਰਵਾ ਦਿੰਦਾ ਆ। ਇੱਕ ਪਲ ਦਾ ਕ੍ਰੋਧ ਕੌਮਾਂ ਦਾ ਨਾਮੋ ਨਿਸ਼ਾਨ ਮਿਟਾ ਦਿੰਦਾ ਆ। ਇਸ ਲਈ ਇਹ ਨਾ ਸੋਚੋ ਕਿ ਪ੍ਰਭੂ ਮੇਰੇ ਜੀਵਨ 'ਚ ਤੇਰੇ ਪਲ ਭਰ ਦਾ ਹੀ ਕ੍ਰੋਧ ਰਵੇ। ਨਹੀਂ, ਮੰਗੋ ਕਿ ਤੇਰੀ ਦਇਆ ਹਮੇਸ਼ਾ ਮੇਰੇ ਉੱਤੇ ਬਣੀ ਰਵੇ। Hallelujah, hallelujah.